ਤੱਕ, ਏਸੀ ਤੱਕ।
ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹਾਂ ਗੁਰਪ੍ਰੀਤ ਕੋਲੇ ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਦੇਖੋ, ਸੱਤ ਸੌ ਪੰਜਾਹ D I Sonalika, ਬਿਲਕੁਲ ਨਵਾਂ ਟਰੈਕਟਰ ਆ। ਸਤਿ ਸ੍ਰੀ ਅਕਾਲ ਗੁਰਪ੍ਰੀਤ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਵਧੀਆ ਵਧੀਆ, ਤੂੰ ਸੁਣਾ?
ਬਹੁਤ ਵਧੀਆ।
ਤੇ ਜਮਾ ਤਾਜ਼ਾ ਚੱਕਤਾ ਹੈ ਸੋਨਾਲੀਕਾ ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ।
ਹਾਂ,
ਦੇਖੋ, ਐ ਜਮਾ ਕੋਈ ਦੱਸ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਮੰਡੀ ਤੋਂ ਆਇਆ।
ਇਹ ਘਰੇ ਹੀ ਆਪਾਂ ਨੂੰ ਖਿੱਚੀ ਸੀ ਕੰਮ ਦੀ, ਚਾਸੀ ਨਹੀਂ ਕਰੀ ਵੇਚਣੀ ਥੋੜੀ ਜੀ।
ਸਹੀ ਗੱਲ ਹੈ ਹਨਾ, ਬਹੁਤ ਸੋਹਣਾ ਟਰੈਕਟਰ ਆ ਯਾਰ, ਪਾਵਰ ਸਟੀਅਰਿੰਗ।
ਹੂੰ, ਕੰਮ ਨੂੰ ਫਿਰ ਔਖੇ ਹੋ ਜਾਂਦਾ ਘਰੇ।
ਹਾਂ, ਕਿਹੜਾ ਮਾਡਲ ਹੈ ਇਹ?
ਇੱਕੀ ਮਾਡਲ ਹੈ।
ਕੀ ਮਾਡਲ ਆ?
ਹੂੰ, ਜਮਾ ਓਕੇ ਆ, ਬਾਹਿਆ ਆਪਾਂ ਘਰੇ ਹੁਣ।
ਤੇ ਇੰਜਨ ਗੇਅਰ ਦਾ ਜਮਾ ਓਕੇ ਆ, ਨਵਾਂ ਟਰੈਕਟਰ ਆ ਬਾਕੀ।
ਹੂੰ,
ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਚਾਰ ਚੁਫੇਰੇ ਦਿਖਾ ਦੇਣਾ। ਹਰਿਆਣਾ ਨੰਬਰ ਆ ਹਨਾ?
ਹਾਂ ਹਾਂ, ਐਨਓਸੀ ਮਿਲ ਜੂ।
ਹਰਿਆਣਾ ਨੰਬਰ ਆ, ਪੂਰਾ ਘੈਂਟ ਟਰੈਕਟਰ ਆ, ਐਨਓਸੀ ਮਿਲ ਜੂ ਭਰਾ ਮੇਰੇ। ਤੇ ਪੁਰਾਣਾ ਟਰੈਕਟਰ
ਹਾਂ ਹਾਂ, ਕੱਟਿਆ ਜਾਊਗਾ ਪੁਰਾਣਾ ਕੋਈ ਹੋਵੇ।
ਲਾਉਣ ਲੂਣ ਹੋ ਜੂਗਾ ਹਨਾ, ਲਾਉਣ ਵੀ ਹੋ ਜੂਗਾ ਭਰਾ ਮੇਰੇ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਹਾਂ ਹਾਂ, ਲਾਉਣ ਹੋ ਜੂ। ਹਾਂ,
ਤੇ ਟਰੈਕਟਰ ਦੇਖੋ ਤੁਸੀਂ, ਜਮਾ ਕੋਕਾ ਪੀਸ ਹੀ ਆ ਭਰਾ ਮੇਰੇ, ਸਾਈਡ ਗੇਅਰ ਆ ਤੇ ਜਮਾ ਇਹਨਾਂ ਸੀਟਾਂ ਸੂਟਾਂ ਲਾ ਲੱਗੀਆਂ ਲੁਗੀਆਂ, ਜਮਾ ਇਹ ਕੋਕਾ ਪੀਸ ਹੀ ਆ ਯਾਰ। ਚੇਂਜਰ ਵਾਲਾ ਦੂਜਾ ਇਹ ਹੈ ਨਾ, ਚੇਂਜਰ ਵਾਲਾ, ਚੇਂਜਰ ਵਾਲਾ, ਚੇਂਜਰ ਵਾਲਾ ਭਰਾ ਮੇਰੇ, ਦੇਖੋ।
ਚੰਜਰ ਵਾਲਾ ਹੀ ਹੈ। ਹੂੰ,
ਤੇ ਪੂਰਾ ਸੋਹਣਾ ਟਰੈਕਟਰ ਆ, ਇੱਕੀ ਮਾਡਲ ਆ ਹਨਾ।
ਹਾਂ, ਇੱਕੀ।
ਕਿੰਨਾ ਰੇਟ ਆ? ਸੀ ਪੰਜ।
ਹਾਂ, ਇਹ ਪੰਜ ਅੱਸੀ ਦਾ।
ਕਿੰਨੇ ਦਾ ਛੱਡ ਦਾਂਗੇ ਆਪਾਂ ਇਹ? ਪੰਜ ਅੱਸੀ ਦਾ।
ਹੋਰ ਲੈਸ ਕਰਦਾ ਪੰਜ ਹਜ਼ਾਰ ਚ ਵੀਡੀਓ ਦੇਖ ਕੇ ਆਉਂਦਾ ਕੋਈ
ਕੋਈ ਵੀਡੀਓ ਦੇਖ ਕੇ ਆਂਦਾ ਮੌਕੇ ਤੇ ਬਾਈ ਕਹਿੰਦਾ ਆਪਾਂ ਮਾਨ ਤਾਨ ਕਰ ਦਾਂਗੇ ਹਨਾ।
ਬਾਹ ਕੇ ਲੈ ਜੇ ਭਾਉਂਦੀ। ਹਾਂ, ਆਪਾਂ ਬਾਹਿਆ ਹੁਣ ਘਰੇ।
ਤੇ ਬਹੁਤ ਸੋਹਣਾ ਟਰੈਕਟਰ ਆ ਯਾਰ ਹਨਾ।
ਹੂੰ,
ਤੇ ਅੱਗੇ ਆ ਗਿਆ ਫੇਰ ਸੋਨਾਲੀਕਾ,
ਹਾਂ, ਇਹ ਹੁਣ ਆਪਣੇ ਕੋਲ ਨਵਾਂ ਆਇਆ ਕੱਲ।
ਆ ਨਵਾਂ ਲਿਆਂਦਾ ਭਰਾ ਮੇਰੇ ਕੱਲ, ਹਰਿਆਣਾ ਨੰਬਰ ਹੈ ਵੀ ਹਨਾ, ਸੋਲਾਂ ਵਾਲੇ ਟਾਇਰਾਂ ਵਾਲਾ ਇਹ।
ਹੂੰ, ਇਹ ਸੋਲਾਂ ਵਾਲੇ ਟਾਇਰਾਂ ਵਾਲਾ ਟਰੈਕਟਰ, ਇਹ ਵੀ ਬਹੁਤ ਨਵਾਂ।
ਤੇ ਇਹ ਕਿੰਨੇ ਵਾਲੇ? ਇਹ ਚੌਦਾਂ ਵਾਲਾ ਆ, ਸੋਲਾਂ ਵਾਲੇ ਟਾਇਰਾਂ 'ਚ ਨਾ।
ਇਹ ਚੌਦਾਂ ਵਾਲੇ, ਸੋਲਾਂ ਵਾਲਾ ਹੈ। ਹੂੰ, ਕੰਪਨੀ ਵੱਲੋਂ ਹੀ ਆਇਆ।
ਹਾਂ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਸਾਈਡ ਗੇਅਰ ਹੈ ਇਹ ਵੀ, ਐ ਡੰਡਾ ਫੱਟੀ ਸਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋ ਹਨਾ।
ਹਾਂ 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 ਹਾਂ, ਪੂਰਾ ਚੰਗਾ ਇਹ ਵੀ, ਆਪਾਂ ਬਾਹਿਆ ਹੁਣ ਘਰੇ ਬਾਹਣ ਬਾਹਿਆ।
ਹਾਂ, ਤੇ ਬਾਕੀ ਭਰਾ ਮੇਰੇ ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਮੇਰੀ ਜ਼ਿੰਮੇਵਾਰੀ ਹੋਊਗੀ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ, ਪੂਰਾ ਸੋਹਣਾ ਟਰੈਕਟਰ ਆ, ਦੇਖੋ ਘੈਂਟ ਗੱਲਬਾਤ ਆ, ਆ ਦੇਖ ਲਓ। ਤੇ ਜਮਾਂ ਨਾ ਕੋਕੇ ਜੜੇ ਪਏ ਆ, ਨਵਾਂ ਟਰੈਕਟਰ ਆ, ਅਠਾਰਾਂ ਮਾਡਲ ਆ ਨਾ।
ਹਾਂ,
ਤੇ ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ,
ਚਾਰ ਪੈਂਹਠ ਦਾ ਦੇ ਦਿਆਂਗੇ, ਹੋਰ ਲੈਸ ਕਰ ਦਾਂਗੇ ਪੰਜ ਚਾਰ।
ਚਾਰ ਲੱਖ ਪੈਂਹਠ ਹਜ਼ਾਰ ਦਾ। ਬਾਕੀ ਹੋਰ ਮਾਨਤਾਨ ਹੋ ਜੂ ਬਾਈ ਕਹਿੰਦਾ।
ਟਰੈਕਟਰ ਚੰਗਾ ਬਹੁਤ ਹੈ,
ਹਾਂ, ਪੂਰਾ ਸੋਹਣਾ ਟਰੈਕਟਰ ਆ।
ਸੋਲਾਂ ਵਾਲੇ ਟਾਇਰਾਂ ਵਾਲਾ।
ਹਾਂ, ਸੋਲਾਂ ਵਾਲੇ ਟਾਇਰਾਂ ਵਾਲਾ ਭਰਾ ਮੇਰੇ, ਧਰਤੀ ਤੱਕ ਹੀ ਆ।
ਹਾਂ ਹਾਂ, ਇਹ
ਤੇ ਅੱਗੇ ਆ ਗਿਆ ਏਸੀ, ਏਸੀ ਆ ਗਿਆ ਭਰਾ ਮੇਰੇ, ਫਾਈਬਰ ਵਾਲੀ ਛਤਰੀ ਲੱਗੀ ਦੇਖੋ, ਘੈਂਟ ਟਰੈਕਟਰ ਹੈ ਵੀ। ਡਿੱਕ ਡੁੱਕ ਆ ਸਪੀਕਰ ਜਿਹਾ ਲੱਗਿਆ ਕਿ ਡਿੱਕ ਵੀ ਹੈਗਾ ਕੱਲਾ?
ਨਾਲ ਹੀ ਆ ਵਿੱਚ, ਜਿਵੇਂ ਹੈਗਾ ਬਸ ਉਵੇਂ ਹੀ ਆ, ਡੈਕ ਡੁੱਕ ਹੈ ਨਹੀਂ।
ਅੱਛਾ, ਕੱਲਾ ਸਪੀਕਰ ਹੀ ਹੈ। ਇਹ ਵੀ ਸੋਹਣਾ ਟਰੈਕਟਰ ਭਰਾ ਮੇਰੇ, ਏਸੀ ਆ ਦੇਖ ਲਓ, ਘੈਂਟ ਗੱਲਬਾਤ ਆ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਪੂਰਾ ਸੋਹਣਾ ਯਾਰ ਇਹ ਵੀ ਜਮਾ,
ਹਾਂ ਹਾਂ, ਚੰਗਾ ਟਰੈਕਟਰ ਹੈ, ਪੰਜਾਬ ਨੰਬਰ ਹੈ।
ਕਿਤੋਂ ਆਏ ਨਹੀਂ ਆ ਵੀ ਲੀਕ ਸੀਕ ਜਾਵੇ ਨਾ।
ਹੂੰ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ, ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ। ਤੇ ਗਿਆਰਾਂ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ,
ਹੂੰ, ਦੋ ਪੈਂਤੀ ਦੇ ਦਿਆਂਗੇ।
ਦੋ ਲੱਖ ਪੈਂਤੀ ਹਜ਼ਾਰ ਦਾ।
ਹਾਂ, ਹੋਰ ਲੈਸ ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਜੀ।
ਹੂੰ, ਹਾਂ, ਹੂੰ, ਟਰੈਕਟਰ ਚੰਗਾ।
ਬਾਕੀ ਬਾਈ ਕਹਿੰਦਾ ਹੋਰ ਲੈਸ ਕਰ ਦਿਆਂਗੇ ਆਪਾਂ ਪੰਜ ਚਾਰ ਹਜ਼ਾਰ ਮੌਕੇ ਤੇ। ਹਾਂ, ਟਰੈਕਟਰ ਬਹੁਤ ਸੋਹਣਾ, ਵਾਹ ਕੇ ਲੈ ਜਾਓ ਘੁੰਮ ਹਨਾ।
ਹਾਂ ਹਾਂ, ਬਾਹੇ ਹੁਣ ਤਾਂ ਘਰੇ, ਹੁਣ ਤਾਂ ਟਾਈਮ ਹੈ, ਪੁਰਾਣਾ ਕੱਟਿਆ ਜਾਊ।
ਪੁਰਾਣਾ ਟਰੈਕਟਰ ਤੇ ਇਹਦੀ ਵੀ ਕੱਟਿਆ ਜਾਊ।
ਹਾਂ,
ਹਾਂ, ਤੇ ਹੋਰ ਕਿਹੜਾ ਆਪਣੇ ਕੋਲੇ?
ਅੱਗੇ ਉਹ ਡੀ ਆਈ।
ਡੀ ਆਈ ਸ਼ੇਰੇ ਵਾਲਾ ਤੇ ਮਰੂਤੀ ਸਕਾਊਟ,
ਹਾਂ, ਸੱਤ ਮਾਲ ਮਰੂਤੀ ਸਕਾਊਟ ਹੈਗਾ। ਹਾਂ,
ਇੱਕ ਮਰੂਤੀ ਸਕਾਊਟ ਹੈ ਨਾ।
ਪੂਰਾ ਸੋਹਣਾ ਇਹ ਵੀ, ਟਾਇਰ ਟੂਰ ਚੰਗੇ ਆ।
ਹਾਂ।
ਸੁੱਕਾ ਪਿਆ ਇਹ ਵੀ ਭਰਾ ਮੇਰੇ।
ਹੂੰ।
ਪਹਿਲਾਂ ਵੀ ਦਿਖਾਈ ਸੀ ਆਪਾਂ ਵੀਡੀਓ 'ਚ।
ਹਾਂ ਹਾਂ ਹਾਂ।
ਸੁੱਕਾ ਟਰੈਕਟਰ ਪਿਆ ਭਰਾ ਮੇਰੇ ਜਮਾ ਇਹ। ਤੇ ਆਹ ਦੇਖ ਲਓ, ਪੂਰਾ ਸੋਹਣਾ ਟਰੈਕਟਰ ਹੈ। ਕਿਹੜਾ ਮਾਡਲ ਹੈ ਇਹ?
ਉਹਦੇ ਉਹਦੇ ਭਾ ਤਰਾਨਵੇਂ।
ਤਰਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ, ਹਨਾ?
ਹੂੰ ਹੂੰ।
ਕਿੰਨੇ ਦਾ ਛੱਡ ਦਾਂਗੇ ਯਾਰ?
ਇੱਕ ਪੰਜ ਦਾ।
ਇੱਕ ਲੱਖ ਪੰਜ ਹਜ਼ਾਰ ਦਾ।
ਹਾਂ, ਉਹਦੇ ਭਾ ਕੌਣ ਮੁੱਲ ਹੈ ਆਉਂਦਾ।
ਸਹੀ ਗੱਲ ਆ, ਲੱਖ ਰੁਪਈਏ ਦਾ ਕੀ ਆਉਂਦਾ ਯਾਰ। ਬਹੁਤ ਸੋਹਣਾ ਰੇਟ।
ਬਾਕੀ ਤੁਸੀਂ ਬਾਹਿਆ ਤੁਹਾਡੇ ਕਿੰਨਾ ਚਿਰ ਬਾਹਿਆ ਤੁਸੀਂ, ਬਹੁਤ ਚੰਗਾ ਟਰੈਕਟਰ ਹੈ।
ਹਾਂ, ਆਪਣੇ ਕੋਲ ਸੀਗਾ ਇਹ ਪਹਿਲਾਂ। ਇਸ ਤੋਂ ਬਾਅਦ ਆ ਗਿਆ ਆਸ਼ਾ ਦੋ ਸੌ ਇਕਤਾਲੀ।
ਆਸ਼ਾ।
ਇਹ ਵੀ ਟਾਇਰ ਟੂਰ ਬਹੁਤ ਸੋਹਣੇ ਯਾਰ।
ਜੇ ਕਿਤੇ ਟਾਇਰ ਪੂਰੇ ਪਏ ਆ, ਅੱਸੀ ਪਚਾਸੀ ਪੈਸੇ।
ਹਾਂ, ਪੂਰਾ ਸੋਹਣਾ ਟਰੈਕਟਰ ਹੈ ਇਹ ਵੀ ਭਰਾ ਮੇਰੇ ਦੇਖੋ। ਐਂਟੀਨੇਟਰ ਦੇ ਕਿਵੇਂ ਆ ਯਾਰ, ਛੋਟਾ ਜਿਹਾ ਹੈਨਾ,
ਹਾਂ, ਅਲਟਰਨੇਟਰ ਕੰਪਨੀ ਦੇ ਹੁਣ ਇਹੀ ਜਿਹੇ ਆਉਣ ਲੱਗ ਗਏ, ਨਵਿਆਂ ਦੇ ਵੀ ਇਹੀ ਆਉਂਦੇ ਆ।
ਆ ਦੇ ਜਿਵੇਂ ਗੱਡੀਆਂ ਦੇ ਹੁੰਦਾ।
ਹਾਂ ਹਾਂ ਹਾਂ।
ਸੋਹਣਾ ਟਰੈਕਟਰ ਹੈ। ਪੰਜਾਬ ਨੰਬਰ ਹੈ, ਅਠਾਨਵੇਂ ਮਾਡਲ ਹੈ, ਪੰਜਾਬ ਨੰਬਰ ਹੈ।
ਹੂੰ, ਅਠਾਨਵੇਂ ਮਾਡਲ ਹੈ, ਹਾਂ। ਹਾਂ ਹਾਂ, ਇਹ ਦੇ ਦਾਂ ਇੱਕ ਪੰਤਾਲੀ ਦਾ।
ਇੱਕ ਪਚਵੰਜਾ ਲਿਖਿਆ ਇਹਦੇ, ਇੱਕ ਪੰਤਾਲੀ ਦਾ।
ਹੂੰ।
ਛਤਰੀ ਛਤਰੀ ਘੈਂਟ ਪੂਰਾ।
ਚੰਗਾ ਟਰੈਕਟਰ ਆ ਪੂਰਾ।
ਹਾਂ, ਜੇ ਪੁਰਾਣਾ ਪੁਰਾਣਾ ਹੋਰ ਕਟਾਉਣਾ ਹੋਵੇ ਤਾਂ ਕੱਟਿਆ ਵੀ ਜਾਊ।
ਕੱਟਿਆ ਜਾਊ ਮਾੜਾ ਮੋਟਾ ਕੀ ਹੁੰਦਾ।
ਫਿਰ ਆ ਗਿਆ ਡੀਆਈ।
ਹਾਂ
ਡੀਆਈ ਬਹੁਤ ਲਈ ਜਾਂਦੇ ਹੁਣ ਲੋਕ ਯਾਰ।
ਹਾਂ।
ਟਾਇਰ ਤਾਂ ਥੋੜੇ ਜਿਹੇ ਘਸੇ ਆ ਨਾ।
ਟਾਇਰ ਖਤਮ, ਹਾਂ ਬਸ।
ਹਾਂ, ਉਹ ਸੋਹਣਾ ਟਰੈਕਟਰ ਯਾਰ, ਸੱਤ ਮਾਡਲ ਹੈ, ਟਰੈਕਟਰ ਸੋਹਣਾ ਯਾਰ।
ਹਾਂ, ਟਰੈਕਟਰ ਚੰਗਾ, ਸੱਤ ਮਾਡਲ ਹੈ। ਹੂੰ ਹੂੰ
ਉਹ ਲੀਕ ਸੀਕ ਭੋਰਾ ਨਹੀਂ ਕਿਤੋਂ, ਪੂਰਾ ਸੋਹਣਾ ਟਰੈਕਟਰ ਭਰਾ ਮੇਰੇ।
ਹੂੰ ਹੂੰ।
ਛਤਰੀ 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 ਯਾਰ ਬਾਹਲੀ ਚੌੜੀ ਲੱਗਦੀ ਇਹਦੀ,
ਹਾਂ, ਬਸ ਇਸੇ ਦੀ ਆਉਂ।
ਹੈਨਾ?
ਹੂੰ।
ਵੱਡੀ ਛਤਰੀ ਆ ਭਰਾ ਮੇਰੇ, ਪੂਰੀ ਡਬਲ ਜਮਾ ਐ ਨਹੀਂ ਹੈ ਉਹ ਦੂਜਾ ਕੰਮ ਨਹੀਂ। ਸੱਤ ਮਾਡਲ ਹੈ, ਪੰਜਾਬ ਨੰਬਰ ਹੈ
ਹਾਂ, ਪੰਜਾਬ।
ਤੇ ਇੱਕ ਪਚੱਤਰ ਡਿਮਾਂਡ ਹੈ ਜੀ। ਇਹ ਕਿੰਨੇ ਛੱਡਦੇ?
ਇਹ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਦਾ।
ਇੱਕ ਲੱਖ ਪਚਵੰਜਾ ਹਜ਼ਾਰ।
ਹਾਂ, ਨੜਿਨਵੇਂ ਵਾਲੇ ਵਿਕੀ ਜਾਂਦੇ ਇੰਨੇ ਇੰਨੇ ਦੇ, ਮਾਡਲ ਵੀ ਸੱਤ ਆ।
ਠੀਕ, ਸਹੀ ਗੱਲ ਹੈ। ਹਾਂ, ਤੇ ਬਾਕੀ ਆਪਣਾ ਨੰਬਰ ਦੱਸ ਦਿਓ।
ਨੰਬਰ ਹੈਗਾ ਆਪਣਾ ਮੋਬਾਈਲ ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂ, ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂ, ਟਰੈਕਟਰ ਆਪਣੇ ਇੱਥੇ ਤਲਵੰਡੀ ਸਾਬੋ ਹੁੰਦੇ ਆ,
ਟਰੈਕਟਰ ਆਪਣੇ ਤਲਵੰਡੀ ਹੁੰਦੇ। ਠੀਕ ਹੈ, ਤੇ ਪੰਪ ਦੇ ਸਾਹਮਣੇ ਹੁੰਦੀ ਹੈ ਮੰਡੀ, ਹੈਨਾ?
ਪੰਪ ਦੇ ਸਾਹਮਣੇ। ਹਾਂ ਹਾਂ।
ਤੇ ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।